ਭਾਵੇਂ ਇੱਥੇ ਪੁਲਿਸ ਦੀ ਬਿਲਡਿੰਗ ਹੋਏ ਜਾਂ ਫਿਰ ਇੱਥੇ ਮੋਟਰਾਂ ਦੇ ਕਨੈਕਸ਼ਨ ਹੋਣ, ਜਿਵੇਂ ਜਿਵੇਂ ਤੁਸੀਂ ਮੰਗਾਂ ਮੰਗੀਆਂ, ਇਸ ਇਲਾਕੇ ਦੇ ਵਿਕਾਸ ਵਾਸਤੇ ਖਾਲ ਹੋਏ, ਨਹਿਰ ਹੋਏ, ਫੜ ਹੋਏ, ਮੰਡੀ ਹੋਏ, ਜੋ ਤੁਸੀਂ ਮੰਗਾਂ ਰੱਖਦੇ ਸੀ, ਮੈਂ ਦਿਨ ਰਾਤ ਇੱਕ ਕਰਦੀ ਸੀ ਕਿ ਮੇਰੇ ਲੋਕਾਂ ਦੀ ਤਕਲੀਫ ਘਟੇ, ਇਹਨਾਂ ਦੀ ਮੁਸ਼ਕਿਲਾਂ ਨੂੰ ਮੈਂ ਦੂਰ ਕਰਾਂ। ਮਾਨਸੇ 'ਚ ਵੀ ਉਹ ਕੰਮ ਹੋਏ ਜਿਹੜੇ 50 ਸਾਲ 'ਚ ਲੋਕਾਂ ਦੇ ਨਹੀਂ ਹੋਏ ਸੀ, ਉਹ ਸ਼੍ਰੋਮਣੀ ਅਕਾਲੀ ਦਲ ਨੇ ਪੂਰੇ ਕਰਕੇ ਤੁਹਾਨੂੰ ਦਿੱਤੇ। ਜਿੱਥੇ ਮੈਨੂੰ ਮਾਣ ਹੈ ਕਿ ਇਹਨਾਂ 15 ਸਾਲਾਂ 'ਚ ਪਰਮਾਤਮਾ ਤੋਂ ਡਰ ਕੇ ਨਾ ਕਿਸੇ ਦੇ ਨਾਲ ਕੋਈ ਧੱਕਾ ਕੀਤਾ, ਇੱਕ ਵੀ ਕਿਸੇ ਦੇ ਉੱਤੇ ਕੋਈ ਪਰਚਾ ਨਹੀਂ ਕੀਤਾ, ਇੱਕ ਵੀ ਕੋਈ ਕਬਜ਼ਾ ਨਹੀਂ ਕੀਤਾ, ਇੱਕ ਵੀ ਕੋਈ ਗਲਤ ਲੈਣ ਦੇਣ ਦਾ ਇਲਜ਼ਾਮ ਨਹੀਂ। ਹਮੇਸ਼ਾ ਤੁਹਾਨੂੰ ਰੱਬ ਦਾ ਰੂਪ ਸਮਝ ਕੇ ਤੁਹਾਡੇ ਸਾਰਿਆਂ ਦੀ ਮੈਂ ਇਹ ਸੇਵਾ ਕੀਤੀ। ਤੇ ਜਿੱਥੇ ਮੈਂ ਤੁਹਾਡਾ ਧੰਨਵਾਦ ਕਰਦੀ ਹਾਂ ਕਿ ਤੁਸੀਂ ਮੇਰਾ ਮਾਨ ਰੱਖਿਆ ਤੇ ਮੈਨੂੰ ਇਹ ਸੇਵਾ ਬਖਸ਼ੀ। ਮੈਨੂੰ ਖੁਸ਼ੀ ਹੈ ਕਿ ਹਰ ਖੇਤਰ ਵਿੱਚ, ਭਾਵੇਂ ਮੇਰੀ ਭੈਣਾਂ ਨੇ ਕਿਹਾ ਕਿ ਸਾਡਾ ਸਕੂਲ ਅਪਗ੍ਰੇਡ ਕਰ ਦਿਓ, ਤੇ ਕਈ ਸਾਰੇ ਇਹੋ ਪਿੰਡਾਂ 'ਚ ਜਿੱਥੇ ਆਪਾਂ ਸਕੂਲ ਅਪਗ੍ਰੇਡ ਕੀਤੇ। ਭਾਵੇਂ ਤੁਹਾਡੀ ਬਿਜਲੀ ਦੀ ਘਾਟ ਸੀ ਤੇ ਸੈਂਕੜੋਂ ਬਿਜਲੀ ਦੇ ਗ੍ਰਿਡ ਬਣਾਏ, ਜੇ ਪਾਣੀ ਦੀ ਘਾਟ ਸੀ ਤੇ ਸੈਂਕੜੋਂ ਵਾਟਰ ਵਰਕਸ ਬਣਾਏ, ਤੇ ਨਾਲ ਹਰ ਪਿੰਡ 'ਚ, ਹਰ ਵਾਰਡ 'ਚ ਆਰਓ ਲਗਾ ਕੇ ਦਿੱਤਾ। ਤੁਹਾਡੇ ਖਾਲ ਹੋਣ, ਤੁਹਾਡੇ ਨਹਿਰੀ ਪਾਣੀ ਦੀ ਸਮੱਸਿਆ ਹੋਏ, ਤੁਹਾਡੇ ਮੋਗਿਆਂ ਦੇ ਉੱਤੇ ਮੋਟਰ ਹੋਏ, ਜਾਂ ਫਿਰ ਤੁਹਾਡੇ ਸੜਕਾਂ ਦਾ ਜਾਲ ਹੋਏ, ਬ੍ਰਿਜ ਪੁਲ ਹੋਏ, ਜਿਵੇਂ ਜਿਵੇਂ ਤੁਸੀਂ ਮੰਗਾਂ ਮੰਗੀਆਂ, ਉਹਨਾਂ ਨੂੰ ਪੂਰਾ ਕਰਨ ਵਾਸਤੇ ਮੈਂ ਦਿਨ ਰਾਤ ਇੱਕ ਕਰਕੇ ਮੈਂ ਮਿਹਨਤ ਕੀਤੀ ਤੇ ਤਾਂ ਕਿ ਉਹ ਤੁਹਾਡੀ ਤਕਲੀਫ ਦੂਰ ਹੋਏ। ਜੇ ਮੈਂ ਸ਼ਹਿਰ ਦੀ ਗੱਲ ਕਰਾਂ ਤੇ ਫਿਰ ਇਹ ਸ਼ਹਿਰ ਵਾਸਤੇ ਜਿਵੇਂ ਇੱਥੇ ਸੀਵਰ ਦਾ ਹਾਲ ਸੀਗਾ, ਅੱਜ 20 ਸਾਲ ਪਹਿਲੇ ਯਾਦ ਕਰੋ, ਇੱਥੇ ਸ਼ਹਿਰ ਵਾਲੇ ਹੋਣਗੇ, ਮੇਰੇ ਮੰਡੀ ਦੇ ਵੀਰ ਵੀ ਸਾਰੇ ਬੈਠੇ ਨੇ। ਪਹਿਲੀ ਵਾਰੀ ਜਦ ਮੈਂ 2009 'ਚ ਆਈ ਸੀ, ਨਾ ਤੇ ਇੱਥੇ ਸੀਵਰ ਨਾਂ ਦੀ ਕੋਈ ਚੀਜ਼ ਸੀ, ਸੜਕਾਂ ਦੀ ਜਗ੍ਹਾ 'ਚ ਵੱਡੇ ਵੱਡੇ ਟੋਏ ਸੀਗੇ, ਮੀਂਹ ਪੈਂਦਾ ਸੀ ਤਾਂ ਅੱਧਾ ਮਾਨਸਾ ਡੁੱਬ ਜਾਂਦਾ ਸੀ, ਬੁਰਾ ਹਾਲ ਹਰ ਪੱਖੋਂ ਸੀਗਾ। ਕਰੋੜਾਂ ਰੁਪਏ ਖਰਚ ਕੇ ਸੀਵਰ, ਵਾਟਰ ਸਪਲਾਈ, ਗਲੀ, ਨਾਲੀਆਂ, ਸਟਰੀਟ ਲਾਈਟਾਂ, ਹਰ ਪੱਖੋਂ ਇਹ ਸ਼ਹਿਰ ਨੂੰ ਸੁੰਦਰ ਕਰਨ ਵਾਸਤੇ ਆਪਣਾ ਪੂਰਾ ਜ਼ੋਰ ਲਾਇਆ। ਭਾਵੇਂ ਤੁਹਾਡਾ ਸਟੇਡੀਅਮ ਬਣਾਇਆ, ਭਾਵੇਂ ਇੱਥੇ ਮਾਤਾ ਸੁੰਦਰੀ ਕਾਲਜ, ਜਿਹੜੀ 2009 ਦੀ ਮੇਰੀ ਪਹਿਲੀ ਰੈਲੀ ਜਦ ਇਹੋ ਜਿਹੀ ਹੋਈ ਸੀ, ਤੇ ਬੀਬੀਆਂ ਨੇ ਆ ਕੇ ਮੈਨੂੰ ਮੰਗ ਰੱਖੀ ਸੀ ਕਿ ਇੱਥੇ ਕੁੜੀਆਂ ਦਾ ਕੋਈ ਕਾਲਜ ਨਹੀਂ ਹੈਗਾ, ਤੁਹਾਨੂੰ ਵੋਟ ਤਾਂ ਪਾਵਾਂਗੇ ਜੇ ਸਾਡੇ ਸ਼ਹਿਰ 'ਚ ਕੁੜੀਆਂ ਦਾ ਕਾਲਜ ਬਣਾਓ। ਆ ਬਹੁਤ ਵੱਡੀ ਗਿਣਤੀ 'ਚ ਮੇਰੀ ਹਿੰਦੂ ਭਾਈਚਾਰੇ ਦੀ ਭੈਣਾਂ ਦਾ ਮੰਗ ਸੀਗੀ। ਤੇ ਭਾਵੇਂ ਮੈਂ ਸ਼ਹਿਰ ਤੋਂ ਵੱਡੀ ਗਿਣਤੀ ਤੋਂ ਹਾਰੀ, ਲੇਕਿਨ ਆਪਣੇ ਐਮਪੀ ਲੈਡ ਤੋਂ ਸਭ ਤੋਂ ਪਹਿਲੀ ਮੈਨੂੰ ਜਿਹੜੀ 2 ਕਰੋੜ ਦੀ ਗ੍ਰਾਂਟ ਆਈ, ਉਹ 2 ਕਰੋੜ ਦੀ ਗ੍ਰਾਂਟ ਤੇ ਬਾਦਲ ਸਾਹਿਬ ਤੋਂ 11 ਕਰੋੜ ਲੈ ਕੇ ਮਾਤਾ ਸੁੰਦਰੀ ਕਾਲਜ ਸਭ ਤੋਂ ਪਹਿਲੇ ਉਸਾਰੀ, ਮੈਂ ਉਹਦੀ ਆਪਣਾ ਵਾਅਦਾ ਪੂਰਾ ਕੀਤਾ।
ਭਾਵੇਂ ਇੱਥੇ ਪੁਲਿਸ ਦੀ ਬਿਲਡਿੰਗ ਹੋਏ ਜਾਂ ਫਿਰ ਇੱਥੇ ਮੋਟਰਾਂ ਦੇ ਕਨੈਕਸ਼ਨ ਹੋਣ, ਜਿਵੇਂ ਜਿਵੇਂ ਤੁਸੀਂ ਮੰਗਾਂ ਮੰਗੀਆਂ ਇਸ ਇਲਾਕੇ ਦੇ ਵਿਕਾਸ ਵਾਸਤੇ, ਖਾਲ ਹੋਏ, ਨਹਿਰ ਹੋਏ, ਫੜ ਹੋਏ, ਮੰਡੀ ਹੋਏ, ਜੋ ਤੁਸੀਂ ਮੰਗਾਂ ਰੱਖਦੇ ਸੀ, ਮੈਂ ਦਿਨ ਰਾਤ ਇੱਕ ਕਰਦੀ ਸੀ ਕਿ ਮੇਰੇ ਲੋਕਾਂ ਦੀ ਤਕਲੀਫ ਘਟੇ, ਇਹਨਾਂ ਦੀ ਮੁਸ਼ਕਿਲਾਂ ਨੂੰ ਮੈਂ ਦੂਰ ਕਰਾਂ।
Check the mic and make sure it sound right, boy.